ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ ਜੀ।
ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂਜੀ।
ਤੇ ਜਿਹੜੀ ਅੱਜ ਆਪਾਂ ਐਚ ਐਫ ਗਾਂ ਦੇਖੀ ਹੈ ਨਾ, ਵੱਡੀ ਬੁੱਢੀ ਬਹੁਤ ਜ਼ਿਆਦੇ ਆ।
ਹਾਂਜੀ, ਫੁੱਲ ਸਾਈਜ਼ ਦੀ ਵੱਡੀ ਫਾਰਮ ਵਾਲੀ ਬੈੜ ਹੈ ਜੀ।
ਕਿਹੜਾ ਸੂਆ ਸੂਈ ਹੈ ਜੀ ਇਹ?
ਦੂਸਰਾ ਸੂਆ ਸੂਈ ਹੈ ਵੀਰੇ।
ਬੱਚਾ ਦਿੱਤਾ ਇਹਨੇ ਮੇਲ ਕਾਫ ਹਨਾ?
ਬੱਚਾ ਮੇਲ ਦਿੱਤਾ ਜੀ।
ਜੇਰ?
ਜੇਰ ਵਗੈਰਾ ਡਾਣਾ ਜੀ, ਆਪਣੇ ਕੋਲ ਵੀਡੀਓ ਬਣੀ ਹੋਈ ਹੈ ਜੀ। ਉਹ ਉੱਥੇ ਪਈ ਵੀ ਆ, ਉਹ ਖਰਾਬ ਜੀ ਹੋ ਗਈ ਸਵੇਰੇ, ਦੋ ਤਿੰਨ ਘੰਟਿਆਂ ਦੀ ਪਈ ਆ।
ਠੀਕ ਹੈ, ਸਵੇ ਠੀਕ ਆ, ਠੀਕ ਆ, ਮਿੱਟੀ ਚ ਪਈ ਹੈ ਹਨਾ।
ਹਾਂ।
ਤੇ ਇਹਦੀ ਆਪਾਂ ਗੱਲ ਕਰੀਏ ਦੁੱਧ ਦੀ,
ਦੁੱਧ ਵੀਰੇ ਇਹਦਾ ਪਲੂਣ ਦਾ ਸੰਤਾਲੀ ਅੜਤਾਲੀ ਕਿਲੋ ਦੁੱਧ ਦਿੱਤਾ ਹੋਇਆ ਜੀ।
ਡਬਲ ਵਹਿੜਾ ਪੂਰੀ ਜਮਾ।
ਹਾਂਜੀ ਹਾਂ,
ਇਦਾਂ ਦੇ ਵਹਿੜਾਂ ਦੇ ਹਵਾਨੇ ਤਾਂ ਆਪਾਂ ਨੂੰ ਪੀਡੀਐਫ ਮੇਲੇ ਤੇ ਮਿਲ ਜਾ ਦੇਖਣ ਨੂੰ।
ਪੀਡੀਐਫ ਮੇਲੇ ਤੇ ਮਿਲਦੇ ਆ ਜੀ, ਦੇਖੋ ਜੀ।
ਠੀਕ ਹੈ, ਤੇ ਕਪੈਸਿਟੀ ਫਿਰ ਐਤਕੀ ਸੂਈ ਵੀ ਬਾਹਲੀ ਤਗੜੀ ਰੁੱਤ ਜਾਂ ਠੰਡ 'ਚ।
ਹਾਂ, ਸੂਈ ਵੀ ਬਹੁਤ ਸੋਹਣੀ ਰੁੱਤ ਦੇ ਵਿੱਚ ਸੂਈ ਹੈ ਜੀ।
ਹੂੰ
ਐ ਮੰਨ ਕੇ ਚੱਲੋ ਵੀ ਇਸ ਵਾਰ ਪੰਜਾਹ ਬਵੰਜਾ ਕਿਲੋ ਦੁੱਧ ਦੀ ਉਮੀਦ ਹੈ ਜੀ।
ਪੰਜਾਹ ਕਿਲੋ ਮੰਨ ਕੇ ਬੰਦਾ ਲੈ ਲੇ।
ਲੈ ਲੈ ਜੀ।
ਬਾਕੀ ਜਿਵੇਂ ਤਾਜੀ ਸੂਈ ਆ, ਕੱਖ ਵਗੈਰਾ ਉਹਦੀ ਚੱਕ ਲੈਣ ਦਾ।
ਪੱਠੇ ਪੁੱਠੇ ਖਾਣ ਨੂੰ ਬਹੁਤ ਚਾਰੂ ਹੈ ਜੀ। ਐਡੀ ਬੈੜ ਪੱਠੇ ਖਾ ਕੇ ਦੁੱਧ ਕੱਢਦੀਆਂ ਨੇ ਜੀ, ਹੋਰ ਤਾਂ ਕੀ ਉਹ ਹਨਾ ਜੀ।
ਠੀਕ ਹੈ, ਜਿੰਨ ਠੀਕ ਹੈ, ਨਾੜਾਂ ਨੂੜਾਂ ਨਾਲ
ਤੇ ਬਹੁਤ ਚੰਗੇ ਰਿਕਾਰਡ ਦੀ, ਬਹੁਤ ਵਧੀਆ ਸੀਮਨ ਲੱਗਿਆ ਹੋਇਆ ਸੀ। ਚਲੋ ਮੇਲ ਆ ਗਿਆ, ਇਹ ਤਾਂ ਕੁਦਰਤ ਦੀ ਉਹ ਆ।
ਬੱਚਾ ਮੂਹਰੇ ਬੰਨਦਾ, ਕਹਿੰਦੀ ਆ ਚੋਲੋ ਮੈਨੂੰ ਹਨਾ।
ਹਾਂ, ਬੱਚਾ ਹੁਣ ਆਹ ਸਾਫ ਸਫਾਈ ਜੀ ਕਰਨ ਲੱਗਿਆ ਤੇ ਉਹਨੇ ਲਾਹ ਜੀ ਲਿਆ ਮਾੜਾ ਜਿਹਾ।
ਠੀਕ ਹੈ, ਤੇ ਧਾਰਾਂ ਧੂਰਾਂ ਮਾਰ ਕੇ ਦੇਖ ਲਿਆ, ਓਕੇ ਆ।
ਹੂੰ ਧਾਰਾਂ ਵਗੈਰਾ ਦੀ ਓਕੇ ਆ ਜੀ।
ਕਿੰਨਾ ਕੁ ਬੋਲਾ ਚੋਦਾ ਸਵੇਰੇ ਦਾ?
ਇਹਦਾ ਸਵੇਰੇ ਦਸ ਬਾਰਾਂ ਕਿਲੋ ਬੋਲਾ ਕੱਢਿਆ ਹੋਇਆ ਜੀ, ਬਾਰਾਂ ਕੁ ਵਜੇ ਦਾ।
ਹੁਣ ਆਥਰੇ ਵੀਹ ਪੰਦਰਾਂ ਕਿਲੋ ਫੇਰ ਕੱਢੂ ਇਹਦਾ।
ਹਾਂ ਜੀ, ਆ ਦੇਖੋ ਹੁਣ ਕੀ ਕਰਦੀ ਹੈ ਜੀ, ਸ਼ਾਮ ਨੂੰ ਦੇਖਦੇ ਹਾਂ।
ਮੁੱਲ ਇਹਦਾ ਕੀ ਰਹੂਗਾ?
ਮੁੱਲ ਵੀਰੇ ਫੋਨ ਤੇ ਕਰਾਂਗੇ ਜੀ, ਹੋਊਗਾ ਜਾਇਜ਼ ਜੀ।
ਕੀਮਤ ਚੰਗੀ ਨਾਲੇ ਫੋਨ ਲਾਵੇ।
ਹਾਂ, ਹੋਣੀ ਤਾਂ ਚੰਗੀ ਵੀ ਹੈ ਜੀ, ਉਹ ਤਾਂ ਪਤਾ ਹੀ ਹੈ, ਕਲੀਅਰ ਹੀ ਹੈ ਹਨਾ ਜੀ।
ਠੀਕ ਹੈ,
ਹਾਂ, ਪੰਜਾਹ ਕਿਲੋ ਦੁੱਧ ਕਲੀਅਰ ਕੱਟ ਦੇ ਦੇਣਾ ਜੀ,
ਬਾਸਮਤੀ ਵਾਲੀ ਗੱਲ, ਜੇ ਇਹੋ ਜਿਹੀ ਵੈਰਾਈਟੀ ਉਹ ਜਿਹਾ ਭਾ।
ਉਹੋ ਜਿਹਾ ਭਾਅ ਕਰ ਦੇਣਾ ਜੀ।
ਠੀਕ ਹੈ, ਤੋਰੀ ਬਾਹਰ ਨੂੰ,
ਤੇ ਚੌੜੀ ਚੂੜੀ ਬਹੁਤ ਆ ਜੀ, ਵੇਟ ਬੂਟ ਬਹੁਤ ਆ ਬੈਡ ਦੇ ਵਿੱਚ।
ਤੋਰੀ ਬਾਹਰ ਨੂੰ ਉਹਨੂੰ। ਸੋ ਵੀਰੇ ਜਿਹੜੇ ਵੀਰ ਕਹਿੰਦੇ ਅਸੀਂ ਪੰਜਾਹ ਕਿਲੋ ਵਾਲੀ ਵਹਿੜ ਲੈਣੀ ਆ, ਵੀਹ ਵਾਲੀ ਤੀਹ ਵਾਲੀ ਢਿੱਲੋਂ ਵੀਡੀਓ ਪਾਈ, ਪੰਜਾਹ ਵਾਲੀ ਦਿਖਾ। ਅੱਜ ਢਿੱਲੋਂ ਨੇ ਦਿਖਾਉਣ ਵਾਲੀ ਕਸਰ ਨਹੀਂ ਛੱਡੀ ਤੇ ਬਾਈ ਨੇ ਲਿਆਉਣ ਵਾਲੀ ਕਸਰ ਨਹੀਂ ਛੱਡੀ, ਤੇ ਸੋਨੂੰ ਪੈਸੇ ਲਾਉਣੇ ਪੈਣੇ ਆ। ਤੇ ਪੰਜਾਹ ਕਿਲੋ ਦੁੱਧ ਵਾਲੀ ਵਹਿੜ ਦਸ ਦੀ ਆ, ਯੂਰੀਏ ਦੀ ਬੋਰੀ ਵੀ ਥੱਲੇ, ਡੀਏਪੀ ਦਾ ਨਾਂ ਤਾਂ ਆਪਾਂ ਲੈਂਦੇ ਨਹੀਂ ਕਿਉਂਕਿ ਮਿਲਦਾ ਘੱਟ ਆ, ਤੇ ਹਵਾਨਾ ਅੱਗੇ ਪਿੱਛੇ ਦਾ ਜਮਾ ਹਨਾ। ਤੇ ਰੇਟ ਜਮਾ ਰੱਖੇਗਾ ਜੈਨੂਅਨ।
ਰੇਟ ਜੈਨੂਅਨ ਹੋਊ ਜੀ, ਤੇ ਕੋਈ ਛੋਟੀ ਨਹੀਂ ਹੈਗੀ ਜੀ, ਕੱਦ ਫੁੱਲ ਆ ਜੀ, ਵੇਟ ਫੁੱਲ ਆ ਜੀ।
ਠੀਕ ਹੈ, ਠੀਕ ਹੈ, ਠੰਡੀ ਇਹਨੇ ਜਿੱਥੇ ਮਰਜ਼ੀ ਖੜਾ ਉੱਥੇ ਖੜ ਜਾਂਦੀ ਹੈ ਹਨਾ,
ਜਿੱਥੇ ਮਰਜ਼ੀ ਖੜਾ ਲਓ ਜੀ, ਗਾਲਾਂ ਵੱਢੀ ਜਾਂਦੀ ਆ।
ਜਾਇਜ਼ ਗੱਲ। ਤੇ ਬਾਕੀ ਇੱਕ ਹੋਰ ਚੀਜ਼ ਦੇਖੀ ਆਪਾਂ ਦੀ, ਪਸਲੀਆਂ ਵਗੈਰਾ ਇਹਦੇ ਸਾਰੀਆਂ ਦਿਖੀ ਜਾਂਦੀਆਂ ਹਨਾ।
ਹਾਂਜੀ, ਜਮਾ ਓਵਰ ਫੈਟ ਨਹੀਂ ਹੈਗੀ ਜੀ ਇਹਦੇ ਸਰੀਰ ਤੇ, ਜਿੰਨੀ ਇਹਦੇ ਕੱਦ ਦੇ ਹਿਸਾਬ ਨਾਲ ਇਹਨੂੰ ਵੇਟ ਚਾਹੀਦਾ ਸਰੀਰ 'ਚ, ਉਹਨਾਂ ਵੇਟ ਲਈ ਫਿਰਦੀ ਹੈ।
ਠੀਕ ਹੈ, ਲੇਵੇ ਵਾਲੇ ਹਿਸਾਬ ਨਾਲ ਮੇਲੇ ਦੇ ਵਿੱਚ ਬਿਊਟੀ ਵਾਲੇ ਕੰਪੀਟੀਸ਼ਨਾਂ 'ਚ ਖੜਨ ਵਾਲੀ ਹੈਗੀ ਆ।
ਸਾਰੇ ਪਾਸਿਆਂ ਵਿੱਚ ਖੜਨ ਵਾਲੀ ਹੈ।
ਠੀਕ ਹੈ, ਸੋ ਨਾੜਾ ਵਗੈਰਾ ਦੇਖੋ ਥੱਲੇ ਤੋਂ, ਮਿਲਕ ਵੇਨ ਵਗੈਰਾ ਸੋਹਣ।
ਹਜੇ ਤਾਂ ਜਿੱਦੇ ਇਹ ਵੀਹ ਦਿਨ ਹੋ ਗਏ ਨਾ ਜੀ ਇਹਨੂੰ ਸੂਈ ਨੂੰ, ਤੇ ਉਹਦੇ ਇੱਕ ਰਿਕਾਰਡ ਇਹਦਾ ਕੁਝ ਹੋਰ ਹੀ ਹੋਣਾਗਾ।
ਠੀਕ ਹੈ, ਜੈ ਗੱਲ ਆ।
ਹਾਂ, ਨੰਬਰ ਆਪ ਮੇਰਾ ਹੈਗਾ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਤੇ ਨੰਬਰ ਐਡਰੈਸ ਬਾਰੇ ਬੋਲ ਜੀ ਆਪਣਾ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖ।